ਇਕੱਲੇ ਨੱਕੇ ਮੋੜਨ ਵਾਲਾ ਹੀ ਧੰਨਾ ਜੀ ਨੂੰ ਦਿਸਦਾ ਸੀ। ਨਹੀਂ, ਧੰਨਾ ਜੀ ਨੂੰ ਹਰ ਚੀਜ਼ ਚੋਂ ਹੀ, ਉਹਨੂੰ ਤੇ ਕੁੱਤਾ ਆਇਆ, ਉਹ ਰੋਟੀ ਲੈ ਗਿਆ, ਉਹਦੇ ਮਗਰ ਮਗਰ ਰੱਬਾ ਤੂੰ ਹੀ ਹੋਈ ਐ, ਉਹ ਵੀ ਤੂੰ ਹੀ ਦਿਸਦਾ ਸੀ। ਹਰ ਚੀਜ਼ 'ਚ ਹੀ ਤੂੰ ਦਿਸਦਾ, ਹਰ ਕੰਮ ਤੂੰ ਹੀ ਕਰਦਾ। ਤੁਸੀਂ ਮੈਨੂੰ ਦੱਸੋ, ਤੁਹਾਡੀ ਕੋਈ ਗੱਡੀ ਚਲਾ ਕੇ ਲਿਆਇਆ ਅੱਜ? ਗੱਡੀ, ਮੋਟਰਸਾਈਕਲ, ਉਹ ਵਿੱਚ ਨਾ ਹੋਵੇ ਗੱਡੀ ਤੇਰੀ ਚੱਲੂ ਕਿਵੇਂ? ਸਾਡੀਆਂ ਗੱਡੀਆਂ ਵੀ ਤੇ ਉਹੀ ਚਲਾਉਂਦਾ, ਸਾਡੇ ਕੰਮ ਵੀ ਤੇ ਉਹੀ ਕਰਦਾ। ਕੋਈ ਕਾਰੀਗਰ ਮਿਸਤਰੀ ਤਾਂ ਹੀ ਹੈ ਨਾ, ਉਹਦੇ ਵਿੱਚ ਕੁਝ ਹੈਗਾ। ਤੂੰ ਬੈਠਾ ਉਹਦੇ ਵਿੱਚ, ਹਰ ਚੀਜ਼ ਵਿੱਚ ਹੀ ਤੂੰ ਦਿਸਦਾ। ਉਦੋਂ ਫਿਰ ਇਹ ਗੱਲ ਕਹੀ ਸੀ, ਚਾਰ ਤਾਂ ਗਊਆਂ ਸਾਡੀਆਂ ਵੀ ਐ, ਬਸ ਸਾਨੂੰ ਦਿਸਦਾ ਨਹੀਂ। ਭਗਤ ਧੰਨਾ ਜੀ ਨੂੰ ਫੀਲ ਹੋਣ ਲੱਗ ਗਿਆ, ਤੂੰ ਹੀ ਕਰਦਾ ਉਹੀ ਹੈ ਸਾਰਾ।